ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਵਤਾਰ ਸਿੰਘ। ਵੀਡੀਓ ਵੇਖ ਰਹੇ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਵੱਡਾ ਲੱਖਾ ਸਵੀਟ ਸ਼ਾਪ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਥੇ ਆਉਣ ਤੇ ਅਸੀਂ ਤੁਹਾਡਾ ਦਿਲੋਂ ਜੋ ਤੁਹਾਡਾ ਕਰਦੇ ਹਾਂ।
ਜਿਹੜੀ ਭਾਜੀ ਹੁਣ ਰੱਖੜੀ ਦੇ ਮੱਦੇਨਜ਼ਰ ਜਿਹੜਾ ਚੱਲ ਰਿਹਾ ਤਿਉਹਾਰ, ਮਤਲਬ ਇਹ ਨੌਜਵਾਨ ਇੱਥੇ ਚੱਲਣ ਦੀ ਜਾਂ ਬਾਹਰ ਜਾਣ ਦੀ ਰੱਖੜੀ ਦਾ?
ਨਹੀਂ ਜੀ, ਰੱਖੜੀ ਜੋ ਕਿ ਜਿੱਦਾਂ ਕਿ ਸਾਡੇ ਸਾਰੇ ਹੀ ਨੌਜਵਾਨ ਭੈਣ ਭਰਾ ਜੋ ਕਿ ਕੋਈ ਪੜ੍ਹਾਈ ਦੇ ਬੇਸ 'ਤੇ, ਕੋਈ ਕੰਮ ਦੇ ਬੇਸ 'ਤੇ ਵਿਦੇਸ਼ਾਂ ਵਿੱਚ ਬੈਠੇ ਨੇ, ਅਤੇ ਸੋ ਉਹਦੇ ਕਰਕੇ ਰੱਖੜੀ ਦਾ ਜੋ ਤਿਉਹਾਰ ਆ ਉਹ ਜ਼ਿਆਦਾਤਰ ਮਤਲਬ ਮਠਿਆਈ ਜਿਹੜੀ ਆ ਪੈਕਿੰਗ ਹੋ ਕੇ ਬਾਹਰ ਵਿਦੇਸ਼ਾਂ ਵਿੱਚ ਵੀ ਜਾ ਰਹੀ ਆ, ਕਿਉਂਕਿ ਇਹ ਤਿਉਹਾਰ ਹੀ ਇੱਦਾਂ ਦਾ ਆ, ਭੈਣ ਭਰਾਵਾਂ ਦਾ ਤਿਉਹਾਰ ਆ, ਅਤੇ ਇਹਦੇ ਵਿੱਚ ਜੋ ਵੀ ਆ ਸਾਰਾ ਰੱਖੜੀਆਂ ਵੀ ਅਤੇ ਮਠਿਆਈ ਵੀ ਉਹਦੀ ਪੈਕਿੰਗ ਹੋ ਕੇ ਜ਼ਿਆਦਾਤਰ ਬਾਹਰਲੇ ਦੇਸ਼ਾਂ ਵਿੱਚ ਜਾ ਰਹੀ ਹੈ।
ਪਿਛਲੀ ਵਾਰ ਨਾਲੋਂ ਤੇ ਐਰਕਾ 'ਚ ਕੀ ਫਰਕ ਲੱਗਦਾ?
ਪਿਛਲੀ ਵਾਰ ਨਾਲੋਂ ਪਿਛਲੀ ਵਾਰ ਵੀ ਬਹੁਤ ਵਧੀਆ ਸੀ ਤਿਉਹਾਰ ਰੱਖੜੀ ਦਾ, ਇਸ ਵਾਰ ਵੀ ਵਧੀਆ ਆ, ਪਰ ਜ਼ਿਆਦਾਤਰ ਲੋਕ ਅੱਜ ਦੀ ਨੌਜਵਾਨ ਪੀੜ੍ਹੀ ਉਹ ਬਾਹਰ ਨੂੰ ਜ਼ਿਆਦਾ ਰੈਫਰੈਂਸ ਦੇ ਰਹੀ ਆ। ਇਸ ਕਰਕੇ ਜਿਹੜਾ ਮਤਲਬ ਮਠਿਆਈ ਜੋ ਬਾਹਰ ਲਈ ਜ਼ਿਆਦਾ ਜਾ ਰਹੀ ਆ, ਇੱਥੇ ਘੱਟ ਆ ਰਸ਼ ਥੋੜ੍ਹਾ ਮਤਲਬ ਨੌਜਵਾਨਾਂ ਦਾ, ਇਸ ਕਰਕੇ ਸਾਰੀ ਮਠਿਆਈ ਪੈਕ ਹੋ ਕੇ ਬਾਹਰ ਹੀ ਜਾ ਰਹੀ ਹੈ।
ਜਦੋਂ ਕੋਈ ਤਿਉਹਾਰ ਆਉਂਦਾ, ਤਿਉਹਾਰਾਂ ਦੇ ਮੱਦੇਨਜ਼ਰ ਤੇ ਕੈਮੀਕਲ ਤੇ ਮਿਕਸ ਕਰਕੇ ਜਿਹੜੀ ਘਿਓ ਜਾਂ ਇਹ ਮਠਿਆਈਆਂ ਜਿਹਨਾਂ ਵਾਸਤੇ ਤਿਆਰ ਕੀਤੀ ਜਾਂਦੀ ਹੈ, ਉਹ ਕਿਵੇਂ ਦੇਖਦੇ ਜੀ?
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਆ। ਮਤਲਬ ਜਦੋਂ ਕਿਸੇ ਵੀ ਚੀਜ਼ ਦੀ ਲਾਗਤ ਵੱਧਦੀ ਆ ਅਤੇ ਕੁਛ ਮਤਲਬ ਕਰਦੇ ਨੇ ਦੁਕਾਨਦਾਰ ਉਹਦੇ ਵਿੱਚ ਕੈਮੀਕਲ ਵਗੈਰਾ ਜਾਂ ਕੋਈ ਹੋਰ ਪ੍ਰੋਡਕਟ ਵਗੈਰਾ ਮਿਕਸ ਕਰਦੇ ਨੇ, ਜੋ ਕਿ ਇੱਦਾਂ ਨਹੀਂ ਕਰਨਾ ਚਾਹੀਦਾ। ਜਾਂ ਸਾਡੇ ਕੋਲ ਤਾਂ ਜਿੰਨਾ ਅਸੀਂ ਮਾਲ ਤਿਆਰ ਕਰ ਸਕਦੇ ਹਾਂ ਜੀ ਉਨਾ ਹੀ ਕਰੀਦਾ ਆ, ਪਿਓਰ ਦੁੱਧ ਦਾ ਜੋ ਵੀ ਮਤਲਬ ਜਿੰਨਾ ਕੁ ਹੋ ਸਕੇ ਜੋ ਹੁੰਦਾ ਆ ਉਨਾ ਅਸੀਂ ਵੇਚ ਲੈਂਦੇ ਹਾਂ। ਕਦੀ ਨਾ ਮਤਲਬ ਬਾਹਰੋਂ ਲੈ ਕੇ ਕੋਈ ਸਮਾਨ ਵੇਚੀਦਾ, ਆਪਣਾ ਹੀ ਆਪਣੀ ਦੁਕਾਨ 'ਤੇ ਹੀ ਤਿਆਰ ਕਰੀਦਾ ਜੀ।
ਜਿਹੜੀ ਵਿਦੇਸ਼ਾਂ ਦੇ ਵਿੱਚ ਜਾ ਰਹੀ ਮਠਿਆਈ, ਉਹ ਕਿ- ਕਿਹੜੀ ਜ਼ਿਆਦਾ ਲੱਗ ਜਾ ਰਹੀ ਹੈ?
ਜ਼ਿਆਦਾ ਸਰ ਵਿਦੇਸ਼ ਦੇ ਵਿੱਚ ਸੁੱਕੀ ਆਈਟਮ ਜਾਂਦੀ ਆ, ਜਿਵੇਂ ਬਰਫੀ ਲਾ ਲਓ, ਮਿਲਕ ਕੇਕ ਲਾ ਲਓ, ਪੇੜੇ ਲਾ ਲਓ ਖੋਏ ਦੇ ਜਾਂ ਪਤੀਸਾ ਲਾ ਲਓ, ਮਤਲਬ ਸੁੱਕੀਆਂ ਚੀਜ਼ਾਂ ਜ਼ਿਆਦਾ ਲੋਕ ਪਸੰਦ ਕਰਦੇ।
ਉਹਨਾਂ ਦੀ ਕੋਈ ਸੀਮਾ ਜਾਂ ਕੋਈ ਟਾਈਮ ਮਿਤੀ ਹੁੰਦੀ ਹੈ ਕਿੰਨਾ ਚਿਰ ਤੱਕ?
ਹਾਂਜੀ, ਉਹ ਜਿਹੜੀ ਇੱਦਾਂ ਦੀ ਡਰਾਈ ਮਠਿਆਈ ਆ ਖੋਏ ਦੀ ਜਿਹੜੀ, ਉਹ ਇੱਕ ਹਫ਼ਤਾ ਸਰ ਉਹ ਮਤਲਬ ਕੱਢ ਜਾਂਦੀ ਆ ਜੀ, ਉਹ ਇੱਕ ਹਫ਼ਤੇ ਤੱਕ ਖਰਾਬ ਨਹੀਂ ਹੁੰਦੀ।
ਉਹ ਫਿਰ ਸਾਰੀ ਤੁਸੀਂ ਪੈਕ ਕਰਦੇ ਆਪ ਸਿਟੀ ਤੁਹਾਡੀ ਸਾਰੀ ਤੁਹਾਡੇ ਕੋਲ ਹੋਣੀ ਹੈ।
ਹਾਂ ਹਾਂਜੀ, ਬਿਲਕੁਲ ਬਿਲਕੁਲ, ਅਸੀਂ ਆਪਣੇ ਡੱਬੇ ਦੇ ਵਿੱਚ ਪੈਕ ਕਰਕੇ ਆਪਣਾ ਰੈਪਰ ਲਗਾ ਕੇ ਪੈਕਿੰਗ ਕਰਕੇ ਗਾਹਕ ਨੂੰ ਦੇਈ ਦੀ ਆ ਅਤੇ ਬਿਲਕੁਲ ਫਰੈਸ਼ ਦੇਈ ਦੀ ਆ ਕਿ ਜੇ ਬਾਹਰ ਪਹੁੰਚਣ 'ਤੇ ਵੀ ਮਤਲਬ ਖਾਣ ਦੇ ਵਿੱਚ ਵਧੀਆ ਟੇਸਟ ਉਹਦਾ ਰਹੇ, ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ ਨਾ ਆਏ।
ਹੁਣ ਤੱਕ ਤੁਸੀਂ ਕਿੰਨੀਆਂ ਜਿਹੜੀਆਂ ਮਠਿਆਈਆਂ ਤੇ ਵੱਖ-ਵੱਖ ਜਿਹੜੇ ਤਿਆਰ ਕੀਤੀਆਂ ਨੇ?
ਸਰ ਇਹ ਰੱਖੜੀ ਦੇ ਤਿਉਹਾਰ 'ਤੇ ਸਾਡੇ ਕੋਲ ਇਸ ਟਾਈਮ ਕੋਈ ਵੀਹ ਪੱਚੀ ਤਰ੍ਹਾਂ ਦੀ ਮਠਿਆਈ ਤਿਆਰ ਆ, ਜਿਹਦੇ ਵਿੱਚ ਰਸਗੁੱਲਾ, ਗੁਲਾਬ ਜਾਮਣ ਹੈ, ਬਰਫੀ, ਮਿਲਕ ਕੇਕ, ਕਲਾਕੰਦ ਅਤੇ ਖੋਏ ਦੀਆਂ ਆਈਟਮਾਂ ਨੇ ਸਰ ਜ਼ਿਆਦਾ।
ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕੋਈ ਘਰ ਲੱਗੇ ਨੂੰ?
ਬਿਲਕੁਲ ਬਿਲਕੁਲ, ਮੇਰਾ ਇਹੀ ਮੈਸੇਜ ਆ ਨੌਜਵਾਨਾਂ ਨੂੰ, ਸਾਡੇ ਭੈਣ ਭਰਾ ਜੋ ਬਾਹਰ ਬੈਠੇ ਨੇ, ਕਿ ਇਹ ਜੋ ਪੰਜਾਬ ਦੇ ਜੋ ਹਿੰਦੁਸਤਾਨ ਦੇ ਤਿਉਹਾਰ ਨੇ ਇਹਨਾਂ ਨੂੰ ਇੱਦਾਂ ਹੀ ਮਤਲਬ ਚੱਲਦਾ ਰੱਖੀਏ, ਕਿਉਂਕਿ ਇਹਨਾਂ ਤਿਉਹਾਰਾਂ ਕਰਕੇ ਹੀ ਮਤਲਬ ਸਾਰਾ ਸਰਕਲ ਚੱਲਦਾ ਆ, ਕਾਰੋਬਾਰ ਚੱਲਦੇ ਆ, ਲੋਕਾਂ ਦੀ ਰੋਜੀ ਰੋਟੀ ਚੱਲਦੀ ਆ। ਹਰ ਇੱਕ ਦੁਕਾਨਦਾਰ ਦਾ ਬਿਜ਼ਨਸ ਜਿਹੜਾ ਇਹ ਇਹਨਾਂ ਤਿਉਹਾਰਾਂ ਦੇ ਕਰਕੇ ਹੀ ਦੁਕਾਨਾਂ 'ਤੇ ਜਿਹੜਾ ਚੱਲਦਾ ਆ, ਅਤੇ ਸਾਨੂੰ ਚਾਹੀਦਾ ਆ ਕਿ ਆਪਾਂ ਬਾਹਰ ਰਹਿੰਦੇ ਹੋਏ ਵੀ ਇਹਨਾਂ ਨੂੰ ਮਤਲਬ ਆਪਣਾ ਚਾਲੂ ਰੱਖੀਏ ਜੀ ਤਿਉਹਾਰਾਂ ਨੂੰ।
ਮੰਦਰਾਂ ਦੇ ਵਿੱਚ ਵੀ ਇਹਨਾਂ ਦੇ ਵੱਲ ਲੈ ਕੇ ਕਾਫੀ ਜਿਹੜਾ ਸੰਗਤ ਦਾ ਉਤਸ਼ਾਹ ਚੱਲ ਰਿਹਾ।
ਹਾਂਜੀ, ਮੰਦਰਾਂ ਦੇ ਵਿੱਚ ਦੇਖੋ ਨਾਗ ਨਾਗ ਪੰਚਮੀ ਚੱਲ ਰਹੀ ਆ, ਉਹਨੂੰ ਲੈ ਕੇ ਮੰਦਰਾਂ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਰਸ਼ ਵੇਖਣ ਨੂੰ ਮਿਲ ਰਿਹਾ। ਉਹਦੇ ਵਿੱਚ ਲੱਡੂਆਂ ਦੀ ਜੋ ਸੇਲ ਆ ਉਹ ਵਧੀ ਹੈ, ਵੇਸਣ ਦੀ ਸੇਲ ਵਧੀ ਹੈ, ਪਤੀਸੇ ਦੀ ਸੇਲ ਵਧੀ ਹੈ, ਅਤੇ ਉਹ ਮਤਲਬ ਜਿੱਦਾਂ ਜਿੱਦਾਂ ਕਿਸੇ ਦੀ ਸ਼ਰਧਾ ਆ ਜੀ, ਉੱਦਾਂ ਉੱਦਾਂ ਲੋਕ ਪ੍ਰਸ਼ਾਦ ਚੜਾਉਂਦੇ ਮੰਦਰਾਂ ਦੇ ਵਿੱਚ ਖੜ੍ਹ ਕੇ।
ਧੰਨਵਾਦ।
ਮੇਰਾ ਨਾਮ ਸੁਰਜੀਤ।
ਤੇ ਇਹ ਸ਼ੌਪ ਕਿੱਥੇ ਆ ਤੇ ਕੀ ਸ਼ੌਪ ਦਾ ਨਾਮ ਹੈ?
ਭਾਈ, ਸਾਡੀ ਇਹ ਸ਼ਾਪ ਪਾਰਸ ਸਵੀਟਸ ਨਾਮ ਤੇ ਹੈ ਔਰ ਇਹ ਕਲਾਨੌਰ ਬੱਸ ਸਟੈਂਡ ਦੇ ਬਿਲਕੁਲ ਨਾਲ ਹੈ।
ਹਾਂਜੀ, ਤੇ ਐਰਕਾ ਜਿਹੜਾ ਰੱਖੜੀ ਦਾ ਤਿਉਹਾਰ ਹੈ ਜਾਂ ਪਿਛਲੇ ਤਿਉਹਾਰਾਂ ਨਾਲ ਐਰਕਾ ਕਿਵੇਂ ਦੇਖਦੇ ਸਾਰਾ?
ਭਾਈ, ਪਿਛਲੇ ਸਾਲ ਨਾਲ ਤੇ ਥੋੜ੍ਹਾ ਫਰਕ ਤਾਂ ਹੈ ਇਹਦੇ ਵਿੱਚ, ਕਿਉਂਕਿ ਕਾਫੀ ਬੱਚੇ ਜੋ ਬਾਹਰ ਚਲੇ ਜਾਂਦੇ ਨੇ, ਰੱਖੜੀ ਵੀ ਬਾਹਰ ਜਾਣੀ ਸ਼ੁਰੂ ਹੋ ਗਈ ਹੈ ਔਰ ਗਿਫਟ ਵੀ ਬਾਹਰ ਜਾਣੇ ਸ਼ੁਰੂ ਹੋ ਗਏ ਨੇ, ਤੇ ਬਾਕੀ ਹੈ ਹੀ ਆ, ਫਰਕ ਤਾਂ ਹੈ ਹੀ ਇਹਨਾਂ ਚੀਜ਼ਾਂ ਦਾ।
ਹਾਂਜੀ। ਰੱਖੜੀ ਜਾਣ ਦੀ ਬਾਹਰ ਜਿਹੜੀ ਤੁਸੀਂ ਮਠਿਆਈ ਜਿਹੜੀ ਮਠਿਆਈ ਬਾਹਰ ਜਾਂਦੀ ਜਾਂ ਰੱਖੜੀ ਜਾਂਦੀ?
ਮਿਠਾਈ ਤੋਂ ਘੱਟ ਹੀ ਜਾਂਦੀ ਵੈਸੇ, ਲੇਕਿਨ ਇਹ ਹੈ ਕਿ ਹੋਰ ਗਿਫਟ ਬੜੇ ਜਾਂਦੇ ਨੇ।
ਹਾਂਜੀ। ਤੇ ਕਿਹੜੀ ਰੱਖੜੀ ਜਿਹੜੀ ਜ਼ਿਆਦਾ ਜਿਹੜੀ ਬਾਹਰ ਨੂੰ ਜਾਣ ਦੀ ਤੇ ਕਿਸ ਦੀ ਡਿਮਾਂਡ ਹੈ ਜਿਹੜੀ ਗਾਹਕ ਨੂੰ ਜ਼ਿਆਦਾ ਆਉਂਦੀ ਹੈ?
ਰੱਖੜੀ ਤੋਂ ਵੈਸੇ ਤਾਂ ਜਾਂਦੀ ਤਾਂ ਹੈ, ਕਾਫੀ ਠੀਕ ਠਾਕ ਹੀ ਜਾਂਦੀਆਂ ਨੇ, ਕਿਉਂਕਿ ਕਾਫੀ ਅਲੱਗ-ਅਲੱਗ ਚੀਜ਼ਾਂ ਹੈਗੀਆਂ ਨੇ ਉਹਦੇ ਵਿੱਚ ਰੱਖੜੀ ਦੇ ਨਾਲ ਵੀ।
ਤੇ ਸਾਲ ਬਾਅਦ ਰੱਖੜੀ ਦਾ ਚੇਂਜ ਵੀ ਹੁੰਦਾ ਹੋਊਗਾ ਪ੍ਰੋਸੈਸ?
ਹਾਂ, ਕਾਫੀ ਚੀਜ਼ਾਂ ਚੇਂਜ ਵੀ ਹੋ ਜਾਂਦੀਆਂ ਨੇ।
ਜਿਵੇਂ ਕੋਈ ਤਿਉਹਾਰ ਆ ਜਾਂਦਾ ਜਾਂ ਹਰ ਤਿਉਹਾਰ ਦੇ ਮੱਦੇਨਜ਼ਰ ਜਿੱਦਾਂ ਕੈਮੀਕਲ ਦੇ ਸਪੈਡ ਜਿਹੜੀਆਂ ਮਠਿਆਈਆਂ ਬਣਦੀਆਂ ਨੇ, ਤੁਸੀਂ ਇਹ ਸਾਰਾ ਕਿਵੇਂ ਦੇਖਦੇ ਹੋ?
ਹਾਂਜੀ। ਨਹੀਂ, ਸਾਡੇ ਕੋਲ ਐਸਾ ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਹੈ ਬਿਲਕੁਲ ਹੀ।
ਇਹ ਮਠਿਆਈ 'ਚ ਜਿਹੜੀ ਹੁਣ ਗਾਹਕ ਜ਼ਿਆਦਾ ਕਿਹੜੀ ਕਿਸ ਕਿਸ ਮਠਿਆਈ ਦੀ ਜਿਹੜੀ ਮੰਗ ਜ਼ਿਆਦਾ ਚੱਲ ਰਹੀ ਹੈ?
ਮਿਠਾਈ ਦੇ ਸਵੀਟਸ ਵਗੈਰਾ, ਆਪਣਾ ਬਰਫੀ ਵਗੈਰਾ ਹੈ ਔਰ ਗੁਲਾਬ ਜਾਮਨ ਹੈ, ਰਸਗੁੱਲੇ ਹੈ, ਇਨ ਚੀਜ਼ਾਂ ਦੀ ਜ਼ਿਆਦਾ ਡਿਮਾਂਡ ਹੈ।
ਜੇ ਤੁਹਾਡੀ ਮਠਿਆਈ ਵਿਦੇਸ਼ਾਂ 'ਚ ਬਾਹਰ ਜਾਣੀ ਹੋਵੇ ਤਾਂ ਉਹ ਵੀ ਤੁਹਾਡੇ ਕੋਲ ਛੇਤੀਆਂ ਨੇ?
ਹਾਂਜੀ ਹਾਂਜੀ, ਉਹ ਵੀ ਜਾਂਦੇ ਨੇ।